ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਜਲੰਧਰ ਦੇ ਭੋਗਪੁਰ ਇਲਾਕੇ ਦੇ ਵਿੱਚ ਰੋਹਿਤ ਗੈਂਗਸਟਰ ਨੂੰ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ। ਜੀ ਦੱਸ ਦਈਏ ਕਿ ਜਲੰਧਰ ਦੇ ਭੋਗਪੁਰ ਦੇ ਵਿੱਚ ਜੰਮੂ ਦੇ ਗੈਂਗਸਟਰ ਤੇ ਪੰਜਾਬ ਪੁਲਿਸ ਦੇ ਵਿੱਚ ਬੁੱਧਵਾਰ ਦੁਪਹਿਰ ਨੂੰ ਮੁੱਠਭੇੜ ਹੋਈ, ਜਿਸ ਦੇ ਵਿੱਚ ਦੋਵਾਂ ਪਾਸੇ ਤੋਂ ਗੋਲੀਆਂ ਚੱਲੀਆਂ। ਗੈਂਗਸਟਰ ਦੇ ਵੱਲੋਂ ਵੀ ਗੋਲੀਆਂ ਚਲਾਈਆਂ ਜਾ ਰਹੀਆਂ ਸੀ ਤੇ ਪੁਲਿਸ ਦੇ ਵੱਲੋਂ ਵੀ ਜਵਾਬੀ ਕਾਰਵਾਈ ਕਰਦੇ ਹੋਏ ਗੋਲੀਆਂ ਚਲਾਈਆਂ ਜਾ ਰਹੀਆਂ ਸੀ। ਤੇ ਦੱਸ ਦਈਏ ਕਿ ਪੁਲਿਸ ਨੂੰ ਇਸ ਦੇ ਵਿੱਚ ਵੱਡੀ ਸਫਲਤਾ ਹਾਸਲ ਹੋਈ ਹੈ। ਜੰਮੂ ਦੇ ਗੈਂਗਸਟਰ, ਜਿਸ ਦੀ ਪਛਾਣ ਰੋਹਿਤ ਰਾਣਾ ਉਰਫ ਮੱਖਣ ਦੇ ਰੂਪ ਦੇ ਵਿੱਚ ਹੋਈ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਹੈ।
ਹਾਂ ਭਾਜੀ, ਇੱਧਰ ਸਿੱਧੀ ਕਰਿਓ ਇੱਧਰ।
ਦੱਸ ਦਈਏ ਕਿ ਗੈਂਗਸਟਰ ਰਾਣਾ ਹੈ ਜਿਹੜਾ ਇੱਕ ਘਰ ਦੇ ਵਿੱਚ ਲੁਕਿਆ ਹੋਇਆ ਸੀ ਤੇ ਪੁਲਿਸ ਦੇ ਵੱਲੋਂ ਘੇਰ ਕੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਨਾਲ ਹੀ ਦੱਸ ਦਈਏ ਕਿ ਗੈਂਗਸਟਰ ਰਾਣਾ ਜੰਮੂ ਦੇ ਕਠੂਆ ਦੇ ਵਿੱਚ ਸਬ ਇੰਸਪੈਕਟਰ ਦੀਪਕ ਸ਼ਰਮਾ ਦੇ ਮਰਡਰ ਦੇ ਵਿੱਚ ਫਰਾਰ ਚੱਲ ਰਿਹਾ ਸੀ ਤੇ ਪੰਜਾਬ ਪੁਲਿਸ ਵੀ ਪਿਛਲੇ ਕਾਫੀ ਦਿਨਾਂ ਤੋਂ ਇਸ ਦੀ ਤਲਾਸ਼ ਕਰ ਰਹੀ ਸੀ ਤੇ ਇਸ ਦਾ ਪਿੱਛਾ ਕਰ ਰਹੀ ਸੀ ਤੇ ਆਖਿਰਕਾਰ ਅੱਜ ਜਲੰਧਰ ਪੁਲਿਸ ਨੂੰ ਵੱਡੀ
ਠੀਕ ਹੈ ਸਰ।
ਬੜਾ ਜ਼ਿਆਦਾ ਜਾਣੇ ਨਾ
ਨਹੀਂ ਜੀ, ਕੋਈ ਨਹੀਂ, ਤੁਸੀਂ ਕਹੋਗੇ ਉਦੋਂ ਆਵਾਂਗੇ ਜੀ।
ਸਫਲਤਾ ਹਾਸਲ ਹੋਈ ਹੈ, ਜਿਸ ਦੇ ਵਿੱਚ ਗੈਂਗਸਟਰ ਰੋਹਿਤ ਨੂੰ AGTF team ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ।
ਇੱਕ ਰੋਹਿਤ ਏਲੀਅਸ ਮੱਖਣ ਹੈ, ਜਿਹੜਾ ਜੰਮੂ ਦਾ ਰਹਿਣ ਵਾਲਾ ਇੱਕ ਗੈਂਗਸਟਰ ਹੈ, ਜਿਸ ਦੇ ਪੰਜਾਬ ਦੇ ਗੈਂਗਸਟਰ ਦੇ ਨਾਲ ਕਾਫੀ ਲਿੰਕ ਸੀਗੇ ਔਰ ਮਿਤੀ 2/4 ਨੂੰ ਇਹ ਕਠੂਆ ਪੁਲਿਸ ਸਟੇਸ਼ਨ, ਜਿਹੜਾ ਜੰਮੂ ਕਸ਼ਮੀਰ ਚ ਪੈਂਦਾ, ਉੱਥੇ ਇੱਕ ਸਾਡੇ ਪ੍ਰੋਬੇਸ਼ਨਰ ਸਬ ਇੰਸਪੈਕਟਰ ਜੰਮੂ ਕਸ਼ਮੀਰ ਦੇ ਸੀਗੇ, ਉਹਨਾਂ ਨੂੰ ਫਾਇਰਿੰਗ ਕਰਕੇ ਇਹਨੇ ਮਰਡਰ ਕੀਤਾ ਸੀ, ਸ਼ਹੀਦ ਕੀਤਾ ਸੀਗਾ। ਉਸ ਤੋਂ ਬਾਅਦ ਇਹ ਕੰਟੀਨਿਊਸਲੀ ਪੰਜਾਬ ਦੇ ਵਿੱਚ ਰਹਿ ਕੇ ਇੱਥੇ ਠਹਿਰਾ ਲੈ ਰਿਹਾ ਸੀਗਾ, ਜੋ ਅਸੀਂ continuously local police, district police ਔਰ ਜੰਮੂ ਪੁਲਿਸ ਦੇ ਨਾਲ ਟਾਈ ਅਪ ਸੀਗੇ, ਜੋ ਕਾਫੀ ਮਿਹਨਤ ਤੋਂ ਬਾਅਦ ਅੱਜ ਜਦੋਂ ਇਹ ਇਨਫੋਰਮੇਸ਼ਨ ਆਈ ਵੀ ਇਹ ਮੁਮੰਦਪੁਰ ਪਿੰਡ ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਰਹਿ ਰਿਹਾ ਸੀ, ਤੇ ਅਸੀਂ ਇੱਥੇ ਆ ਕੇ ਜਦੋਂ ਵੈਰੀਫਾਈ ਕੀਤਾ ਔਰ ਜਦੋਂ ਘਰ ਨੂੰ ਘੇਰਾ ਪਾਇਆ ਤਾਂ ਇਸ ਨੂੰ ਪਤਾ ਲੱਗ ਗਿਆ, ਗੱਡੀਆਂ ਦੇਖ ਲਈਆਂ ਔਰ ਇਹਨੇ ਅੰਦਰੋਂ ਫਾਇਰ ਕੀਤੇ, ਚਾਰ ਫਾਇਰ ਕੀਤੇ, ਜੋ ਇਹਨੂੰ ਸਾਡੀ ਟੀਮ ਦੇ ਇੰਚਾਰਜ ਉਹਨਾਂ ਨੇ ਇਹਨਾਂ ਨੂੰ ਪੇਸ਼ ਹੋਣ ਲਈ ਕਿਹਾ, ਸਰੈਂਡਰ ਕਰਨ ਲਈ ਕਿਹਾ, ਪਰ ਇਹ ਫਾਇਰਿੰਗ ਕਰਦਾ ਰਿਹਾ, ਜੋ ਇਹਨਾਂ ਨੇ ਸੈਲਫ ਹਿਫਾਜ਼ਤ ਲਈ ਜਦੋਂ ਅੱਗੋਂ ਫਾਇਰ ਕੀਤੇ ਤੇ ਇਹ ਜ਼ਖਮੀ ਹੋ ਗਿਆ ਔਰ ਉਸ ਤੋਂ ਬਾਅਦ ਇਹਨੂੰ ਕਾਬੂ ਕੀਤਾ ਗਿਆ, ਜਿਹਦੇ ਕੋਲੋਂ ਦੋ ਪਿਸਟਲ ਜਿਹੜੇ ਆ ਉਹ ਬਰਾਮਦ ਹੋਏ ਆ। ਫਿਲਹਾਲ ਉਹਨੂੰ ਅਸੀਂ ਟ੍ਰੀਟਮੈਂਟ ਲਈ ਹਸਪੀਟਲ ਭੇਜ ਦਿੱਤਾ ਹੈ। ਇਸ ਦੇ ਉੱਤੇ ਪੁਰਾਣੇ ਦੋ ਕੇਸ ਰਜਿਸਟਰ ਨੇ, ਇੱਕ ਮਰਡਰ ਕੇਸ 93 ਨੰਬਰ ਜੰਮੂ ਕਸ਼ਮੀਰ 'ਚ, ਇੱਕ 104 ਨੰਬਰ ਹੈ, ਉਹ ਵੀ ਕਠੂਆ ਪੁਲਿਸ ਸਟੇਸ਼ਨ ਦਾ ਜੰਮੂ ਕਸ਼ਮੀਰ, ਔਰ ਦੋ ਕੇਸਿਸ ਤੇ ਪੰਜਾਬ ਦੇ ਵਿੱਚ ਵਾਂਟਡ ਹੈ। ਕੰਟੀਨਿਊਸਲੀ ਇਹ ਪੰਜਾਬ ਦੇ ਗੈਂਗਸਟਰਾਂ ਦੇ ਨਾਲ ਇਨ ਟੱਚ ਸੀਗਾ, ਜਿਸ ਦੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ ਔਰ ਅਗਲੀ ਤਫਤੀਸ਼ ਕਰ ਰਹੇ ਹਾਂ।
ਸਰ, ਇੱਕ ਜਿੱਥੇ ਰਹਿ ਰਿਹਾ ਸੀ, ਇਹਨਾਂ ਨਾਲ ਕੀ ਸੰਬੰਧ ਸੀ ਇਹਨਾਂ ਦਾ?
ਇਹ ਲੜਕਾ ਜਿਹੜਾ ਹੈ ਰਮਾਨੀਆ ਰਹਿੰਦਾ ਆ। ਇਹਨਾਂ ਦੇ ਲੜਕੇ ਦੇ ਫਾਦਰ ਦਾ ਆਪਰੇਸ਼ਨ ਹੋਣਾ ਸੀਗਾ। ਉਹਨਾਂ ਨੇ ਇਹਨੂੰ ਇਹ ਕਹਿ ਕੇ ਭੇਜਿਆ ਸੀ ਵੀ ਇਹ ਤੁਹਾਡਾ ਖਿਆਲ ਰੱਖੇਗਾ। ਉਹ ਬਾਕੀ ਅਸੀਂ ਸਾਰਾ ਜਿਹੜਾ ਇਹਨਾਂ ਦਾ ਮੋਬਾਈਲ ਤੋਂ ਐਨਾਲਾਈਜ਼ ਕਰ ਰਹੇ ਹਾਂ, ਉਹਨੂੰ ਅਸੀਂ ਨਾਲ।
ਇੱਥੇ ਕੋਈ ਵਾਰਦਾਤ ਕਰਨ ਲਈ ਇੱਥੇ ਪਹੁੰਚੇ ਸੀ ਜਾਂ ਕੋਈ?
ਇਹ ਅਸੀਂ ਸਾਰਾ ਹਜੇ ਵੈਰੀਫਾਈ ਕਰ ਰਹੇ ਹਾਂ, ਪਰ ਸਾਨੂੰ ਜਿੱਥੋਂ ਤੱਕ ਇਨਫੋਰਮੇਸ਼ਨ ਸੀ ਉਹ ਇਹੋ ਹੀ ਸੀਗੀ ਵੀ ਪਿਛਲੇ 10 ਦਿਨ ਤੋਂ ਇੱਥੇ ਲੁਕਿਆ ਹੋਇਆ।
ਜੀ, ਇਹ ਕਿੰਨੇ ਫਾਇਰ ਹੋਏ ਆ ਇਹ?
ਇਹ ਚਾਰ ਫਾਇਰ ਉਹਨਾਂ ਨੇ ਕੀਤੇ ਆ, ਚਾਰ ਫਾਇਰ ਹੀ ਅੱਗੋਂ ਪੁਲਿਸ ਨੇ ਕੀਤੇ ਆ। ਜੋ ਉਹਦੇ ਕਿੰਨੇ ਲੱਗੇ ਆ, ਇਹ ਅਸੀਂ ਹੁਣ
ਮੁਲਾਜ਼ਮ ਠੀਕ ਸੀ ਸਰ?
ਮੁਲਾਜ਼ਮ ਠੀਕ ਹੈ ਸਰ?
ਮੁਲਾਜ਼ਮ ਠੀਕ ਨੇ।
ਅੱਛਾ, ਉਸ ਦੀ ਕੀ
ਬੁਲਟ ਪ੍ਰੂਫ ਜੈਕਟਾਂ ਪਹਿਨੀਆਂ ਹੋਈਆਂ ਸੀ, ਪਰ ਬਿਲਕੁਲ ਠੀਕ।
ਇਹ ਸਰ, ਇਹ ਆਪਣਾ ਇਕੱਲਾ ਹੀ ਸੀ ਘਰ ਦੇ ਵਿੱਚ, ਹੋਰ ਵੀ ਇਹਦੇ ਨਾਲ ਸੀ?
ਇਹਦੇ ਨਾਲ ਜਿਹੜਾ ਲੜਕੇ ਨੇ ਇਹਨੂੰ ਠਹਿਰਾਇਆ ਸੀ, ਉਹਦੇ ਪੇਰੈਂਟਸ ਸੀਗੇ ਜਿਨ੍ਹਾਂ ਦਾ ਆਪਰੇਸ਼ਨ ਹੋਇਆ ਸੀਗਾ ਔਰ ਇਹ ਲੜਕਾ ਸੀ, ਤਿੰਨ ਜਣੇ ਸੀ।
क्या लगता है पंजाब में इलेक्शन है तो उसके लिए ये पंजाब में आया था कुछ?
हाँ, ये हो सकता है, लेकिन हम वेरीफाई कर रहे हैं। इस तरह की जो पुष्टि है मैं नहीं करता, लेकिन वेरीफाई करेंगे, इन्वेस्टिगेशन में जो भी आएगा वो आपको कन्वे करेंगे।
इस पर पहले कितने मामले जो?
दो 302 के केस इसके ऊपर रजिस्टर्ड है। एक हमारे सब इंस्पेक्टर दीपक जो शहीद हुए हैं जम्मू में, उनका केस रजिस्टर्ड है। इसीलिए हम जम्मू कश्मीर पुलिस के साथ यहाँ पे सारा कंटिन्यूसली ऑपरेशन कर रहे थे, है ना? और जो हमारे पंजाब के गैंग के अभी क्वेश्चनिंग की है, हमारी टीम में बैठी है उन्होंने, सोनू खत्री गैंग है, उसके साथ ये यहाँ पे लिंक्ड है और सोनू खत्री इसी